ਮੈਨੂੰ ਇਹ ਲੱਗਦਾ ਕਿ ਨਵੀਂ ਗੱਲ ਦੱਸਣ ਲੱਗੇ।
ਹਾਂਜੀ।
ਮੈਨੂੰ ਕਿਸੇ ਨੇ ਅੱਜ ਖਬਰ ਦਿੱਤੀ ਹੈ ਕਿ ਜਿਹੜਾ ਅਕਾਲ ਤਖਤ ਹੁਣ ਇਹ ਹੁਕਮਨਾਮਾ ਜਾਰੀ ਕਰੇਗਾ ਜਾਂ ਕੋਈ ਹੁਕਮਨਾਮਾ ਜਾਂ ਸੌਰੀ ਸੌਰੀ ਮੈਂ ਮਾਫੀ ਚਾਹੁੰਦਾ ਵੀ ਕੋਈ ਫਰਮਾਨ ਜਾਰੀ ਕਰੇਗਾ ਵੀ ਸੁਖਬੀਰ ਸਿੰਘ ਬਾਦਲ ਦੋ ਸਾਲਾਂ ਵਾਸਤੇ ਇਲੈਕਸ਼ਨ ਨਹੀਂ ਲੜਨਗੇ, ਕਿਉਂਕਿ ਅਸੀਂ ਤਾਂ ਕਹੀ ਜਾਂਦੇ ਵੀ ਗਿੱਦੜਬਾਹੇ ਆਓ।
ਹੂੰ।
ਇਹ ਉਹਨੂੰ ਕੱਢਣਾ ਅਕਾਲ ਤਖਤ ਕੱਢੇਗਾ। ਮੈਂ ਇਹ ਕਹਿਣਾ ਵੀ ਜੇ ਅਕਾਲ ਤਖਤ ਨੇ ਬਈ ਸਜ਼ਾ ਹੀ ਦੇਣੀ ਹੈ, ਕਿਉਂਕਿ ਪਹਿਲਾਂ ਵਾਲੀ ਤਾਂ ਕਿਸੇ ਨੇ ਮੰਨੀ ਨਹੀਂ। ਅਸੀਂ ਤਾਂ ਰੋਜ਼ ਜੁੱਤੇ ਝਾੜਦੇ ਹਾਂ ਉਸ ਦਰ ਦੇ, ਅਸੀਂ ਤਾਂ ਉਸ ਦਰ ਦੇ ਕੂਕਰ ਹੈ। ਪਹਿਲਾਂ ਤਾਂ ਦਸਾਂ ਬਾਰਾਂ ਸਾਲਾਂ ਬਾਅਦ ਅਕਾਲ ਤਖਤ ਸਾਹਿਬ ਨੂੰ ਯਾਦ ਆਇਆ ਕਿ ਹੁਣ ਇਹਨੂੰ ਤਨਖਾਹੀਆ ਕਰਾਰ ਦੇਣਾ, ਕਿਉਂਕਿ ਅਲਟੀਮੇਟਲੀ ਤਾਂ ਉਹ ਫਰਮਾਨ ਵੀ ਇਧਰੋਂ ਜਾਂਦਾ ਵੀ ਯਾਰ ਹੁਣ ਫਸ ਗਏ, ਹੁਣ ਤੁਸੀਂ ਸਾਨੂੰ ਤਨਖਾਹੀਆ ਕਰਾਰ ਦੇ ਦਿਓ ਤੇ ਅਸੀਂ ਸੇਵਾ ਕਰ ਜਾਂਦੇ ਹਾਂ, ਖਬਰਾਂ ਲੋਕ ਮਾਫ ਕਰਦੇ, ਪਰ ਉਹ ਮਾਫੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਥੋੜੀ ਹੁੰਦੀ ਹੈ।
ਹੂੰ। ਹੂੰ।
ਮੈਂ ਇਹ ਕਹਿਣਾ ਚਾਹੁੰਦਾ ਵੀ ਦੋ ਸਾਲ ਨਾ ਕਰਿਓ, ਫੇਰ ਤਾਂ ਝੂਠਾ ਲੱਗੂਗਾ ਲੋਕਾਂ ਨੂੰ ਵੀ ਇਹ ਤਾਂ ਬਾਈ ਇਲੈਕਸ਼ਨ ਤੋਂ ਚੋਣਾਂ ਤੋਂ ਬਚਣ ਦੇ ਮਾਰੇ ਨੇ ਕੀਤਾ। ਤੁਸੀਂ ਕਹਿ ਦਿਓ ਵੀ ਹੁਣ ਇਹ ਦੋ ਹਜ਼ਾਰ ਸਤਾਈ ਅਠਾਈ ਚ ਚੋਣ ਲੜਨਗੇ, ਸਤਾਈ ਤੱਕ ਇਹਨਾਂ ਨੂੰ ਨਹੀਂ ਲੜਾਉਂਦੇ, ਫੇਰ ਤਾਂ ਮੈਂ ਮੰਨਾਂ ਵੀ ਵਾਕਿਆ ਹੀ ਅਕਾਲ ਤਖਤ ਸਾਹਿਬ ਦਾ ਇਹ ਸਹੀ ਫਰਮਾਨ ਆਇਆ ਕਿ ਇਹਨਾਂ ਨੂੰ ਵਾਕਿਆ ਹੀ ਸਜ਼ਾ ਦਿੱਤੀ ਹੈ ਵੀ ਦੋ ਹਜ਼ਾਰ ਸਤਾਈ ਵੀ ਨਹੀਂ ਚੁਣਾਵ ਲੜਨਗੇ ਤੇ ਹੁਣ ਵੀ ਨਹੀਂ ਕੋਈ ਲੜਨਗੇ, ਫੇਰ ਤਾਂ ਮੰਨੀਏ ਵੀ ਸਜ਼ਾ ਹੋਈ। ਇਹ ਹੋਰ ਕਾਹਦੀ ਸਜ਼ਾ ਹੋਈ? ਕਿਉਂ ਗੂੰਗਲੂਆਂ ਤੋਂ ਮਿੱਟੀ ਝਾੜਦੇ ਹੋ? ਕਿਉਂ ਲੋਕਾਂ ਨੂੰ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਹੋ? ਅੱਜ ਕੱਲ੍ਹ ਪੰਜਾਬ ਦੇ ਲੋਕ ਸਾਡੇ ਨਾਲੋਂ ਵੱਧ ਸਿਆਣੇ ਆ ਪੱਤਰਕਾਰ ਸਾਹਿਬ। ਕਈ ਵਾਰੀ ਜਦੋਂ ਤੁਸੀਂ ਸਵਾਲ ਜ਼ਿਆਦਾ ਪਤਾ ਲੱਗ ਪੁੱਛਣ ਲੱਗ ਪੈਂਦੇ ਹੋ, ਦੂਜਿਆਂ ਨੂੰ ਸਮਝ ਆ ਜਾਂਦੀ ਹੈ ਵੀ ਕਿਸੇ ਨੇ ਸਿਖਾ ਕੇ ਭੇਜਿਆ।